ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਪੰਜਾਬ ਦੇ ਵਿੱਚ ਦੋ ਵੱਡੀਆਂ ਖਬਰਾਂ ਨੇ ਤਹਿਲਕਾ ਮਚਾਇਆ ਹੈ। ਇੱਕ ਖਬਰ ਰਾਜਵੀਰ ਜਵੰਦਾ ਨੂੰ ਲੈ ਕੇ ਹੈ ਕਿ ਉਹਨਾਂ ਦੀ ਸਿਹਤ ਜਿਹੜੀ ਕਿ ਬਿਹਤਰੀ ਦੀ ਤਰਫ ਆ ਰਹੀ ਸੀ, ਲੇਕਿਨ ਦੁਬਾਰਾ ਫੇਰ ਡਾਕਟਰ ਹੁਣ ਕਹਿ ਰਹੇ ਹੈ ਕਿ ਉਹ ਵੈਂਟੀਲੇਟਰ ਤੇ ਚਲ ਗਏ ਹੈ ਤੇ ਦੁਬਾਰਾ ਫੇਰ ਅਰਦਾਸਾਂ ਦੀ, ਦੁਆਵਾਂ ਦੀ ਅਪੀਲ ਕੀਤੀ ਗਈ ਹੈ। ਤੇ ਦੂਸਰੇ ਪਾਸੇ Bikram Singh Majithia ਨੂੰ ਲੈ ਕੇ ਹੈ ਕਿ ਹਰਿਆਣਾ ਹਾਈ ਕੋਰਟ ਨੇ Bikram Singh Majithia ਨੂੰ ਇੱਕ ਵੱਡਾ ਰਿਲੀਫ ਦੇ ਦਿੱਤਾ ਵੈ। ਹਰਿਆਣਾ ਹਾਈ ਕੋਰਟ ਨੇ Bikram Singh Majithia ਨੂੰ ਕੀ ਰਿਲੀਫ ਦਿੱਤਾ ਵੈ, ਉਹਦੇ ਪਿੱਛੇ ਕਿਹੜੀ ਪਾਵਰ ਹੈ ਜਿਹੜੀ ਉਹਨੂੰ ਬਚਾ ਰਹੀ ਹੈ, ਉਹਨੂੰ ਰਿਲੀਫ ਦਵਾ ਰਹੀ ਹੈ, ਇਹ ਸਾਰੀਆਂ ਖਬਰਾਂ ਦੀ ਡਿਟੇਲ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਅੱਜ ਦੋ ਵੱਡੀਆਂ ਖਬਰਾਂ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ। ਯਾਨੀ Bikram Singh Majithia ਨੂੰ ਬਹੁਤ ਵੱਡੀ ਰਾਹਤ ਹਾਈ ਕੋਰਟ ਵੱਲੋਂ ਮਿਲੀ ਹੈ। ਪੰਜਾਬ ਦੀ ਸਰਕਾਰ ਨੂੰ ਨੋਟਿਸ ਕੱਢ ਦਿੱਤੇ ਗਏ ਨੇ, ਪਰ Bikram Singh Majithia ਨੂੰ ਰਾਹਤ ਕਿਹੜੀ ਮਿਲੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਰਾਜਵੀਰ ਜਵੰਦਾ, ਜਿਨ੍ਹਾਂ ਦੀ ਹਾਲਤ ਕਹਿੰਦੇ ਜੀ ਰਿਕਵਰੀ ਕਰ ਰਹੀ ਹੈ, ਪਰ ਹੁਣ ਇੱਕ ਨਵਾਂ ਮੋੜ ਆ ਗਿਆ, ਯਾਨੀ ਰਾਜਵੀਰ ਜਵੰਦਾ ਦੀ ਹਾਲਤ ਫੇਰ ਤੋਂ ਨਾਜ਼ੁਕ ਬਣ ਚੁੱਕੀ ਹੈ। ਪੰਜਾਬ ਦੇ ਅੰਦਰ ਵੱਖ-ਵੱਖ ਇਲਾਕਿਆਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਰਾਜਵੀਰ ਜਵੰਦਾ ਦੇ ਲਈ ਬਹੁਤ ਸਾਰੀਆਂ ਅਰਦਾਸਾਂ ਕਰਵਾਈਆਂ ਜਾ ਰਹੀਆਂ ਨੇ। ਪਰ ਰਾਜਵੀਰ ਜਵੰਦਾ ਇੱਕ ਵਾਰ ਤਾਂ ਬੋਲੇ ਵੀ ਸੀ, ਕਹਿੰਦੇ ਜੀ ਉਹ ਰਿਕਵਰੀ ਕਰ ਚੁੱਕੇ ਨੇ, ਪਰ ਰਾਜਵੀਰ ਜਵੰਦਾ ਦੀ ਹਾਲਤ ਫੇਰ ਤੋਂ ਗੰਭੀਰ ਸਥਿਤੀ ਦੇ ਵਿੱਚ ਚਲੇ ਜਾ ਰਹੇ ਨੇ ਔਰ ਮੈਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰੂੰਗਾ। ਔਰ ਦੂਜੇ ਪਾਸੇ Bikram Singh Majithia ਨੂੰ ਹਾਈ ਕੋਰਟ ਬੰਨੀਓਂ ਬਹੁਤ ਵੱਡੀ ਰਾਹਤ। ਕਹਿੰਦੇ ਜੀ Bikram Singh Majithia ਰਿਹਾਅ ਹੋਣਗੇ, ਪਰ ਪੰਜਾਬ ਦੀ ਸਰਕਾਰ ਨੇ ਤਾਂ ਲੋਕਾਂ ਨੂੰ ਕਿਹਾ ਸੀ, ਕਹਿੰਦੇ ਜੀ Bikram Singh Majithia ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਅਸੀਂ ਬਾਹਰ ਨਿਕਲਣ ਨਹੀਂ ਦਿੰਦੇ। ਪਰ ਦਰਅਸਲ ਦੇ ਵਿੱਚ ਬਾਜੀ ਪਲਟ ਚੁੱਕੀ ਹੈ। ਸੀਐਮ ਭਗਵੰਤ ਸਿੰਘ ਮਾਨ ਨੂੰ, ਯਾਨੀ ਪੰਜਾਬ ਦੀ ਸਰਕਾਰ ਨੂੰ ਬਹੁਤ ਵੱਡੀ ਫਟਕਾਰ ਹਾਈ ਕੋਰਟ ਵੱਲੋਂ ਲੱਗੀ ਹੈ ਔਰ ਪੂਰੀ ਖਬਰ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਸਾਂਝੀ ਕਰੂੰਗਾ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕਾਂ ਦੇ ਨਾਲ ਵੱਡੇ ਪੱਧਰ ਦੇ ਉੱਤੇ ਵਾਅਦਾ ਕੀਤਾ ਸੀ, ਕਹਿੰਦੇ Bikram Singh Majithia ਨੂੰ ਜੇਲ੍ਹ ਦੇ ਵਿੱਚੋਂ ਅਸੀਂ ਬਾਹਰ ਨਹੀਂ ਨਿਕਲਣ ਦਿੰਦੇ ਸਾਡੇ ਰਾਜ ਦੇ ਅੰਦਰ। ਪਰ Bikram Singh Majithia ਜੇਲ੍ਹ ਦੇ ਵਿੱਚੋਂ ਰਿਹਾਅ ਹੋਣ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਹਾਈ ਕੋਰਟ ਨੇ ਜ਼ਮਾਨਤ ਦੇਣ ਦਾ ਇੱਕ ਬਹੁਤ ਵੱਡਾ ਪ੍ਰਾਵਧਾਨ, ਇੱਕ ਬਹੁਤ ਵੱਡਾ ਰਸਤਾ ਖੋਲ੍ਹ ਦਿੱਤਾ ਹੈ। ਤਾਂ ਹੁਣ Bikram Singh Majithia ਦੇ ਵਕੀਲ ਔਰ ਦੂਜੇ ਪਾਸੇ ਬਾਦਲ ਪਰਿਵਾਰ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਦੇ ਵਿੱਚ ਹੈ ਕਿ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਆ ਜਾਵੇ, ਫਿਰ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਬਦਲਾ ਲੈਣਾ ਤਾਂ ਤੈਅ ਹੈ। ਪਰ ਕਹਿੰਦੇ ਜੀ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਵੇ, ਚਾਹੇ ਹੋਵੇ ਵਿਜੀਲੈਂਸ ਬਿਊਰੋ, ਕਹਿੰਦੇ Bikram Singh Majithia ਦੇ ਖਿਲਾਫ ਕੋਈ ਵੀ ਸਬੂਤ ਹਲੇ ਤੱਕ ਨਹੀਂ ਨਿਕਲੇ, ਪਰ ਹਾਈ ਕੋਰਟ ਨੇ 7 ਦਿਨ ਦਾ ਟਾਈਮ ਦਿੱਤਾ ਹੈ ਤੇ ਮੈਂ ਤੁਹਾਡੇ ਨਾਲ ਇਹਦੀ ਖਬਰ ਇੱਕ ਵੀਡੀਓ ਦੇ ਜ਼ਰੀਏ ਸਾਂਝੀ ਕਰੂੰਗਾ। ਉਸ ਤੋਂ ਬਾਅਦ ਰਾਜਵੀਰ ਜਵੰਦਾ, ਜਿਨ੍ਹਾਂ ਦੀ ਬੇਹੱਦ ਜ਼ਿਆਦਾ ਇਕੱਲਾ ਪੰਜਾਬ ਹੀ ਨਹੀਂ ਬਲਕਿ ਮੁਲਕਾਂ ਦੇ ਵਿੱਚ ਬਹੁਤ ਵੱਡੀ ਫੈਨ ਫੋਲੋਇੰਗ ਔਰ ਉਹਨਾਂ ਦੇ ਉੱਤੇ ਅਰਦਾਸਾਂ ਕਰਵਾਈਆਂ ਜਾ ਰਹੀਆਂ ਨੇ, ਉਹ ਵੀ ਸਾਂਝੀ ਕਰਾਂਗੇ। ਪਹਿਲਾਂ Bikram Singh Majithia ਦੀ ਅਪਡੇਟ ਬੜੀ ਹੀ ਅਹਿਮ ਹੈ, ਸੁਣੋ।
ਵੱਡੀ ਖਬਰ ਦਾ ਰੁਖ ਕਰਾਂਗੇ ਜੋ ਕਿ Bikram Singh Majithia ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ Bikram Majithia ਨੂੰ ਵੱਡੀ ਰਾਹਤ ਦਿੱਤੀ ਗਈ ਹੈ ਅਤੇ ਪੰਜਾਬ ਸਰਕਾਰ ਨੂੰ ਹੁਣ ਗ੍ਰਿਫਤਾਰੀ ਤੋਂ ਪਹਿਲਾਂ 7 ਦਿਨ ਪਹਿਲਾਂ ਜਿਹੜਾ ਦੱਸਣਾ ਹੋਵੇਗਾ। ਨੋਟਿਸ ਜਿਹੜਾ ਜਾਰੀ ਹੋਇਆ ਪੰਜਾਬ ਸਰਕਾਰ ਨੂੰ, ਤੁਹਾਨੂੰ ਪੂਰਾ ਮਾਮਲਾ ਵੀ ਦੱਸਾਂਗੇ। ਹਾਲਾਂਕਿ Bikram Singh Majithia ਆਲਰੇਡੀ ਜਿਹੜੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਨੇ, 25 ਜੂਨ ਨੂੰ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਜਿਸ ਤੋਂ ਬਾਅਦ ਲਗਾਤਾਰ ਜਿਹੜੇ ਉਹ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਪਰ ਦੂਜੇ ਪਾਸੇ ਅੱਜ ਸੁਣਵਾਈ ਹੋਈ ਸੀ Bikram Singh Majithia ਦੇ ਮਾਮਲੇ ਨੂੰ ਲੈ ਕੇ, ਜੋ ਉਹਨਾਂ ਦੇ ਵੱਲੋਂ ਪਟੀਸ਼ਨ ਉੱਤੇ ਲਾਈ ਗਈ ਸੀ, ਤਾਂ ਜਿਸ ਦੇ ਵਿੱਚ ਵੱਡੀ ਰਾਹਤ ਦਿੱਤੀ ਗਈ ਹੈ ਤੁਹਾਨੂੰ।
ਤਾਂ ਸੁਣ ਲਿਓ ਪੰਜਾਬ ਵਾਲੇ, Bikram Singh Majithia ਨੂੰ ਹਾਈ ਕੋਰਟ ਜ਼ਮਾਨਤ ਦੇਣ ਜਾ ਰਿਹਾ। ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਕਹੀ ਸੀ, ਕਹਿੰਦੇ Bikram Singh Majithia ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ, ਕੋਈ ਨਹੀਂ ਕਢਾ ਸਕਦਾ। ਪਰ ਅੱਜ ਪੰਜਾਬ ਦੇ ਲੋਕ ਕਹਿੰਦੇ ਜੇਕਰ Bikram Singh Majithia ਜੇਲ੍ਹੋਂ ਬਾਹਰ ਆ ਗਿਆ ਤਾਂ ਪੰਜਾਬ ਦੇ ਵਿੱਚ 2027 ਦਾ ਸਮਾਂ ਭਗਵੰਤ ਮਾਨ ਲਈ ਖਤਮ ਹੋ ਜਾਣਾ, ਯਾਨੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਉਂਦੀ, ਕਿਉਂਕਿ ਬਹੁਤ ਸਾਰੇ ਲੋਕ Bikram Singh Majithia ਦੇ ਕੇਸ ਤੋਂ ਅਟਰੈਕਟ ਹੋਏ ਨੇ ਭਗਵੰਤ ਮਾਨ ਵੱਲ, ਕਿਉਂਕਿ ਬਾਦਲਾਂ ਤੇ ਔਰ ਮਜੀਠੀਆ ਤੇ ਐਕਸ਼ਨ ਕਰਨ ਵਾਲਾ ਅੱਜ ਤੋਂ ਪਹਿਲਾਂ ਕੋਈ ਮੁੱਖ ਮੰਤਰੀ ਨਹੀਂ ਸੀ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਯਾਨੀ ਹਾਹਾਕਾਰ ਮੱਚੀ। ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਨੇ ਐਕਸ਼ਨ ਕੀਤਾ ਹੈ, ਤਾਂ ਅੱਜ ਉਹਨਾਂ ਦੇ ਹੱਕ ਦੇ ਵਿੱਚ ਵਿਰੋਧੀ ਵੀ ਆ ਗਏ ਸੀ। ਪਰ ਹੁਣ ਜੇਕਰ Bikram Singh Majithia ਨੂੰ ਜ਼ਮਾਨਤ ਮਿਲਦੀ ਹੈ, ਆਉਣ ਵਾਲੇ 14 ਅਕਤੂਬਰ ਨੂੰ ਜ਼ਮਾਨਤ ਦੀ ਅਰਜ਼ੀ ਹੈ, ਜੇਕਰ ਜ਼ਮਾਨਤ ਹੋ ਜਾਂਦੀ ਹੈ ਤਾਂ ਫੇਰ ਪੰਜਾਬ ਦੀ ਸਰਕਾਰ 2027 ਦੇ ਵਿੱਚ ਬਦਲ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਇਮਾ ਨਹੀਂ ਹੈ। ਔਰ ਦੂਜੇ ਪਾਸੇ ਆ ਜਾਓ ਵੀ ਰਾਜਵੀਰ ਜਵੰਦਾ, ਜਿਨ੍ਹਾਂ ਦੀ ਹਾਲਤ ਬੜੀ ਨਾਜ਼ੁਕ ਫੇਰ ਤੋਂ ਹੋ ਗਈ ਹੈ। ਕਹਿੰਦੇ ਜੀ ਪਹਿਲਾਂ ਰਿਕਵਰੀ ਕਰ ਚੁੱਕੇ ਸੀ, ਯਾਨੀ ਬੋਲ ਪਏ ਸੀ, ਅੱਖਾਂ ਖੋਲ੍ਹ ਲਈਆਂ ਸੀ, ਉਹਨਾਂ ਨੂੰ ਵੈਂਟੀਲੇਟਰ ਤੋਂ ਬਗੈਰ ਖੁਦ ਆਪਣੇ ਸਾਹ ਆਉਣ ਲੱਗ ਗਏ ਸੀ, ਫੇਰ ਤੋਂ ਵੈਂਟੀਲੇਟਰ ਤੇ ਚਲੇ ਗਏ ਨੇ। ਵੈਸੇ ਪੰਜਾਬ ਭਰ ਦੇ ਅੰਦਰ ਅਰਦਾਸਾਂ ਚੱਲ ਰਹੀਆਂ ਨੇ, ਕਾਮਨਾਵਾਂ ਕਰ ਰਹੇ ਨੇ ਲੋਕ ਕਿ ਭਾਈ ਰਾਜਵੀਰ ਜਵੰਦਾ ਜਲਦ ਠੀਕ ਹੋ ਜਾਣ। ਪਰ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਯਾਨੀ ਪੈਸੇ ਦੀ ਗੱਲ, ਹੈਲੀਕਾਪਟਰਾਂ ਦੀ ਗੱਲ, ਕਿ ਰਾਜਵੀਰ ਜਵੰਦਾ ਨੂੰ ਚਾਹੇ ਬੰਬੇ ਪਹੁੰਚਾਉਣ ਦੀ ਗੱਲ ਹੋਵੇ, ਚਾਹੇ ਦਿੱਲੀ ਪਹੁੰਚਾਉਣ ਦੀ ਗੱਲ ਹੋਵੇ, ਚਾਹੇ ਪੀਜੀਆਈ ਦੇ ਵਿੱਚ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਪਰ ਕਹਿੰਦੇ ਜੀ ਅਸੀਂ ਖਰਚਾ ਕਰਨ ਨੂੰ ਤਿਆਰ ਹੈ। ਰਾਜਵੀਰ ਜਵੰਦਾ ਇੱਕ ਉਹ ਇਨਸਾਨ ਜਿਹਨੂੰ ਹਰ ਇੱਕ ਵਿਅਕਤੀ, ਹਰ ਇੱਕ ਲੀਡਰ, ਹਰ ਇੱਕ ਆਮ ਲੋਕ ਬਹੁਤ ਵੱਡੇ ਪੱਧਰ ਦੇ ਉੱਤੇ ਕਾਮਨਾਵਾਂ ਕਰ ਰਹੇ ਨੇ ਕਿ ਰਾਜਵੀਰ ਜਵੰਦਾ ਜਿੰਦਾ ਰਹਿਣ। ਪਰ ਜੀ ਜਿਹੜਾ ਹੁਣ ਹੱਡੀ ਟੁੱਟਣੀ ਰੀੜ੍ਹ ਦੀ, ਤਿੰਨ ਜਗ੍ਹਾ ਤੋਂ ਟੁੱਟਣੀ, ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸੰਕੇਤ ਹੈ, ਕਿਉਂਕਿ ਡਾਕਟਰਾਂ ਨੇ ਸਿਰ ਮਾਰ ਦਿੱਤਾ ਸੀ ਕਿ ਰਾਜਵੀਰ ਜਵੰਦਾ ਦਾ ਧੌਣ ਦੇ ਕੋਲੋਂ ਮਣਕਾ ਟੁੱਟਣਾ, ਤਿੰਨ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਦਾ ਟੁੱਟ ਜਾਣਾ, ਉਸ ਤੋਂ ਬਾਅਦ ਦਿਮਾਗ ਸੁੰਨ ਹੋ ਜਾਣਾ, ਯਾਨੀ ਆਕਸੀਜਨ ਨਾ ਪਹੁੰਚਣਾ। ਤਾਂ ਰਾਜਵੀਰ ਜਵੰਦਾ ਨੂੰ ਲੈ ਕੇ ਇੱਕ ਵਾਰ ਤਾਂ ਖੁਸ਼ਖਬਰੀ ਫੈਲ ਜਾਂਦੀ ਹੈ। ਅਸੀਂ ਵੀ ਆਪਣੇ ਚੈਨਲ ਤੇ ਉਹ ਖਬਰ ਪਾਈ ਹੈ। ਹਾਲੇ ਵੀ ਅਰਦਾਸ ਕਰਦੇ ਹਾਂ, ਕਾਮਨਾ ਕਰਦੇ ਹਾਂ ਕਿ ਰਾਜਵੀਰ ਜਵੰਦਾ ਫੇਰ ਤੋਂ ਬਿਸਤਰ ਤੋਂ ਖੜੇ ਹੋ ਜਾਣ, ਕਿਉਂਕਿ ਪੰਜਾਬ ਦੀ ਸਾਡੀ ਜਿਹੜੀ ਏਕਤਾ ਹੈ, ਸਾਰਿਆਂ ਦੀ ਇੱਕੋ ਹੀ ਆਵਾਜ਼ ਹੈ ਕਿ ਰਾਜਵੀਰ ਜਵੰਦਾ ਜਲਦ ਠੀਕ ਹੋ ਜਾਣ। ਤਾਂ ਠੀਕ ਹੈ ਪੰਜਾਬ ਵਾਲਿਓ, ਹਰ ਇੱਕ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੂਗੀ ਆਪਣੇ ਚੈਨਲ ਤੇ। ਜਿੰਨੇ ਵੀ ਭੈਣ ਭਰਾ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਰਜਵੀਰ ਜਵੰਦਾ, ਜਿਨ੍ਹਾਂ ਦਾ ਕਿ ਐਕਸੀਡੈਂਟ ਹੋ ਜਾਂਦਾ ਹੈ ਤੇ ਉਹਨਾਂ ਦੀ ਰੀੜ੍ਹ ਦੀ ਹੱਡੀ ਵੀ ਦੋ ਤਿੰਨ ਜਗ੍ਹਾ ਟੁੱਟ ਜਾਂਦੀ ਹੈ, ਗਰਦਨ ਦਾ ਮਣਕਣਾ ਵੀ ਟੁੱਟ ਜਾਂਦਾ, ਦਿਮਾਗ ਤੀਕਰ ਕਹਿੰਦੇ ਆਕਸੀਜਨ ਵੀ ਨਹੀਂ ਜਾ ਰਹੀ। ਉਹਨਾਂ ਦੀ ਜਿਹੜੀ ਕੰਡੀਸ਼ਨ ਸੀ ਬਹੁਤ ਕ੍ਰਿਟੀਕਲ ਸੀ, ਬਹੁਤ ਸੀਰੀਅਸ ਸੀ ਤੇ ਅਰਦਾਸਾਂ ਦੁਆਵਾਂ ਦੀ ਅਪੀਲ ਕੀਤੀ ਗਈ ਸੀ, ਜਿਹਦਾ ਕਰਕੇ ਲੋਕਾਂ ਨੇ, ਜਿੰਨੇ ਵੀ ਉਹਨਾਂ ਦੇ ਫੈਨ ਫੋਲੋਅਰ ਸੀ, ਜਿੰਨੇ ਵੀ ਲੋਕ ਸੀ ਪੰਜਾਬ ਭਰ ਦੇ, ਪੰਜਾਬ ਤੋਂ ਬਾਹਰ ਵੀ, ਹਰ ਪਾਸਿਓਂ ਲੋਕਾਂ ਨੇ ਉਹਨਾਂ ਵਾਸਤੇ ਅਰਦਾਸ ਦੁਆ ਕੀਤੀ ਤੇ ਉਹ ਬੋਲਣਾ ਸ਼ੁਰੂ ਹੋ ਗਏ ਔਰ ਬਿਹਤਰੀ ਤਰਫ ਆ ਗਏ। ਡਾਕਟਰਾਂ ਨੇ ਕਿਹਾ ਕਿ ਅੱਛੀ ਖਬਰ ਹੈ ਕਿ ਹੁਣ ਬਿਹਤਰੀ ਤਰਫ ਆ ਰਹੇ ਹੈ, ਲੇਕਿਨ ਦੁਬਾਰਾ ਫਿਰ ਹੁਣ ਕਹਿ ਰਹੇ ਆ ਡਾਕਟਰ ਕਿ ਉਹਨਾਂ ਦੀ ਜਿਹੜੀ ਕੰਡੀਸ਼ਨ ਹੈ, ਸੂਰਤ ਹਾਲ ਦੁਬਾਰਾ ਫਿਰ ਖਰਾਬ ਹੋਣ ਲੱਗ ਪਈ ਹੈ। ਦੁਬਾਰਾ ਫਿਰ ਉਹਨੂੰ ਵੈਂਟੀਲੇਟਰ ਤੇ ਸ਼ਿਫਟ ਕਰ ਦਿੱਤਾ ਗਿਆ ਵਾ। ਤੇ ਹੁਣ ਦੁਬਾਰਾ ਫਿਰ ਡਾਕਟਰ ਇਹੀ ਕਹਿ ਰਹੇ ਨੇ ਕਿ ਸਾਰੇ ਪੰਜਾਬ ਦੇ ਲੋਕ ਜਾਂ ਬਾਹਰ ਦੇ ਜਿੰਨੇ ਵੀ ਉਹਨਾਂ ਦੇ ਫੈਨ ਫਾਲੋਅਰ, ਸਾਰੇ ਹੀ ਉਹਨਾਂ ਵਾਸਤੇ ਅਰਦਾਸ ਦੁਆ ਕਰਨ ਤਾਂ ਕਿ ਰੱਬ ਉਹਨਾਂ ਉੱਤੇ ਮਿਹਰ ਕਰੇ, ਪਰਮਾਤਮਾ ਉਹਨਾਂ ਤੇ ਆਪਣਾ ਕਰਮ ਕਰੇ ਤੇ ਉਹ ਦੁਬਾਰਾ ਫਿਰ ਸਿਹਤਯਾਬ ਹੋ ਜਾਣ, ਆਪਣੀ ਜ਼ਿੰਦਗੀ ਤਰਫ ਲੌਟ ਆਉਣ। ਤੇ ਦੂਸਰੀ ਖਬਰ ਜਿਹੜੀ ਹੈ Bikram Singh Majithia ਨੂੰ ਲੈ ਕੇ ਹੈ ਕਿ ਹਰਿਆਣਾ ਹਾਈ ਕੋਰਟ ਨੇ Bikram Singh Majithia ਨੂੰ ਇੱਕ ਵੱਡਾ ਰਿਲੀਫ ਦੇ ਰਿਹਾ ਹੈ, ਕਿਉਂਕਿ 14 ਅਕਤੂਬਰ ਨੂੰ ਦੁਬਾਰਾ ਫਿਰ ਇਹਨਾਂ ਦੀ ਕੇਸ ਦੀ ਸੁਣਵਾਈ ਹੋਣੀ ਹੈ, ਜਿਹਦੇ ਵਿੱਚ ਇਹਨਾਂ ਦੀ ਜ਼ਮਾਨਤ ਦੀ ਪਟੀਸ਼ਨ ਪਾਈ ਹੈ। ਤੇ ਹੁਣ ਕਿਹਾ ਇਹ ਜਾ ਰਿਹਾ ਹੈ ਕਿ ਹਰਿਆਣਾ ਹਾਈ ਕੋਰਟ ਦੀ ਤਰਫੋਂ Bikram Singh Majithia ਨੂੰ ਵੱਡਾ ਰਿਲੀਫ ਮਿਲ ਜਾਏਗਾ, ਹੋ ਸਕਦਾ ਉਹਨਾਂ ਦੀ ਜ਼ਮਾਨਤ ਹੋ ਜੇ। ਤੇ ਅਗਰ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ ਤੇ ਫਿਰ ਪੰਜਾਬ ਦੀ ਆਵਾਮ ਮੁੱਖ ਮੰਤਰੀ ਪੰਜਾਬ ਵੱਲ ਦੇਖਦੇ ਪਏ ਹੈ ਕਿ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੱਕੇ ਪੈਰੀਂ ਪੂਰੇ ਸਬੂਤਾਂ ਦੇ ਨਾਲ Bikram Singh Majithia ਨੂੰ ਗ੍ਰਿਫਤਾਰ ਕੀਤਾ ਵਾ, ਹੁਣ ਇਹਦਾ ਬਾਹਰ ਆਉਣਾ ਮੁਸ਼ਕਿਲ ਹੈ। ਤੇ ਅਗਰ ਉਹ ਬਾਹਰ ਆ ਜਾਂਦਾ ਤੇ ਫਿਰ ਇਹਦਾ ਮਤਲਬ ਹੈ ਕਿ ਜਿਹੜੇ ਮੁੱਖ ਮੰਤਰੀ ਪੰਜਾਬ ਸਾਹਿਬ ਜਾਂ ਵਿਜੀਲੈਂਸ ਟੀਮਾਂ, ਉਹਨਾਂ ਕੋਲ ਸਬੂਤ ਇੰਨੇ ਨਹੀਂ ਹੈ ਜਿਹੜਾ ਕੋਈ ਬਾਹਰ ਆ ਗਿਆ। ਇਸ ਕਰਕੇ ਹੁਣ Bikram Singh Majithia ਨੂੰ ਬਾਹਰ ਅਗਰ ਆਉਣਾ ਹੈ ਤੇ ਫਿਰ ਉਹਦੇ ਵਾਸਤੇ ਉਹ ਸਬੂਤ ਅਗਰ ਮੁੱਖ ਮੰਤਰੀ ਪੰਜਾਬ ਜਾਂ ਵਿਜੀਲੈਂਸ ਟੀਮਾਂ ਨਾ ਦੇਣ ਤੇ ਫੇਰ ਹੀ ਉਹ ਆ ਸਕਦਾ। ਇਹ ਹੁਣ ਦੇਖਣਾ ਹੈ ਕਿ 14 ਅਕਤੂਬਰ ਨੂੰ ਮੁੱਖ ਮੰਤਰੀ ਪੰਜਾਬ ਸਾਹਿਬ ਜਾਂ ਵਿਜੀਲੈਂਸ ਟੀਮਾਂ ਜਿਹੜੀਆਂ ਉਹ ਕੀ ਸਬੂਤ ਪੇਸ਼ ਕਰਦੀਆਂ ਵੈ, ਆਇਆ ਕਿ Bikram Singh Majithia ਦੀ ਜ਼ਮਾਨਤ ਹੁੰਦੀ ਹੈ ਜਾਂ ਨਹੀਂ ਹੁੰਦੀ।
ਇਸ ਦਾ ਫੈਸਲਾ ਹੁਣ 14 ਅਕਤੂਬਰ ਨੂੰ ਹੋਏਗਾ। ਬਾਕੀ ਸਾਰਿਆਂ ਨੂੰ ਪਤਾ ਹੈ ਕਿ Bikram Singh Majithia ਦੇ ਪਿੱਛੇ ਜਿਹੜੀ ਪਾਵਰ ਹੈ, ਉਹ ਹੈਗੀ ਹੈ ਬਾਬਾ ਗੁਰਵਿੰਦਰ ਸਿੰਘ ਢਿੱਲੋਂ, ਜਿਹੜੇ ਕਿ ਇੱਕ ਬਹੁਤ ਹੀ ਮਜ਼ਬੂਤ ਤੇ ਪਾਵਰਫੁਲ ਆਦਮੀ ਹੈ, ਜਿਨ੍ਹਾਂ ਦੇ ਬੜਾ ਹੀ ਅਸਰ ਰਸੂਖ ਹੈ। ਸਾਰੇ ਜਾਣਦੇ ਹੈ ਕਿ ਉਹ Bikram Singh Majithia ਨੂੰ ਜੇਲ੍ਹ 'ਚ ਮਿਲ ਕੇ ਆਏ, ਕੀ ਗੱਲਬਾਤ ਹੋਈ ਹੈ। ਜ਼ਾਹਰੀ ਗੱਲ ਹੈ ਕਿ ਜ਼ਮਾਨਤ ਦੀਆਂ ਹੀ ਅੱਗੇ ਪਿੱਛੇ ਗੱਲਾਂ ਹੋਈਆਂ ਹੋਣਗੀਆਂ, ਜਿਹਦਾ ਕਰਕੇ ਹੁਣ ਇਹ ਜਿਹੜਾ ਨਾ ਕੇਸ ਦੀ ਪੇਸ਼ਰਫਤ ਹੋ ਰਹੀ ਹੈ ਤੇ ਦੁਬਾਰਾ ਫਿਰ ਹੁਣ ਕਿਹਾ ਜਾ ਰਿਹਾ ਹੈ ਕਿ Bikram Singh Majithia ਨੂੰ ਜ਼ਮਾਨਤ ਮਿਲ ਜਾਏਗੀ। ਇਹ ਹੁਣ 14 ਅਕਤੂਬਰ ਨੂੰ ਫੈਸਲਾ ਹੋਏਗਾ ਕਿ ਜ਼ਮਾਨਤ ਮਿਲਦੀ ਹੈ ਜਾਂ ਨਹੀਂ ਮਿਲਦੀ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।